देखो सर, आपका टोटल अमाउंट अकाउंटिंग करके पार्सल रेडी कर दिया गया है, ठीक है। ये देख लीजिए, आप ही का पार्सल है ये, ठीक है। अभी हम इसको पैकिंग करेंगे। पैकिंग करने के बाद में इसमें सील लगाकर और इधर से डिलीवरी बॉय द्वारा आपके लोकेशन के लिए निकाल दिया जाएगा, ठीक है। देखो सर, एक एक देख लीजिए बंडल, एक एक देख लीजिए, देखो, देख लीजिए सर, देख लीजिए, खुद ही देखो, ठीक है। कल ये आपके घर पे आ जाएगा, टीम है जो हमारा, आपका टोटल अमाउंट लेकर, ठीक है। आप अपने नोट और सिक्कों को अच्छे से रखना है और गुम ना हो जाए एक भी, ठीक है। कल टोटल अमाउंट आपको बाय हैंड कैश दिया जाएगा, आपसे नोट और सिक्के लिए जाएंगे, ठीक है। देख लीजिए, आप ही कंफर्म कर लीजिए, ठीक है। विश्वास के नाते आपको वीडियो बना के सेंड कर रहे हैं हम, ठीक।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਨੂ ਸ਼ਰਮਾ। ਸੋਸ਼ਲ ਮੀਡੀਆ ਅੱਜਕੱਲ੍ਹ ਇਨਸਾਨ ਨੂੰ ਪਪੂਲਰ ਬਣਾਉਣ ਦਾ ਜ਼ਰੀਆ ਵੀ, ਤੇ ਜੇਕਰ ਸੋਸ਼ਲ ਮੀਡੀਆ ਤੇ ਫਰਾਡ ਹੋ ਜਾਵੇ ਤਾਂ ਅੱਜਕੱਲ੍ਹ ਪੜ੍ਹਿਆ ਲਿਖਿਆ ਇਨਸਾਨ ਵੀ ਉਹ ਫਰਾਡ ਵਿੱਚ ਕਿਤੇ ਨਾ ਕਿਤੇ ਫਸ ਜਾਂਦਾ ਹੈ। ਅੱਜ ਅਜਿਹਾ ਤੁਹਾਡੇ ਸਾਹਮਣੇ ਮਾਮਲਾ ਲੈ ਕੇ ਆਇਆ ਜੋ ਕਿ ਸੋਸ਼ਲ ਮੀਡੀਆ ਤੇ ਹੋਇਆ ਹੈ। ਇਨਸਾਨ ਹੈਗਾ ਦਿੱਲੀ ਤੋਂ ਤੇ ਉਹਨੇ ਕਿਹਾ ਕਿ ਤੁਹਾਨੂੰ ਸਿੱਕੇ ਨੇ ਦੋ, ਤੁਹਾਨੂੰ ਮੈਂ 2 ਕਰੋੜ 65 ਲੱਖ ਰੁਪਏ ਦਊਂਗਾ। ਯਾਨੀ ਕਿ ਕੇਸ ਹੈਗਾ ਦਿੱਲੀ ਦਾ, ਦਿੱਲੀ ਤੋਂ ਬੈਠੇ ਇਨਸਾਨ ਨੇ ਚੰਡੀਗੜ੍ਹ ਬੈਠੇ ਵਿਅਕਤੀ ਨੂੰ ਫਰਾਡ ਕਰਤਾ, ਬੰਬੇ ਤੋਂ ਕੰਡਕਟ ਕੀਤਾ। ਤੇ ਜਿਹੜੇ ਗੁਰਮੇਲ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਉਹਨਾਂ ਦੀ ਉਮਰ ਹੈਗੀ 56 ਸਾਲ, ਤੇ ਖਾਸ ਮੌਕੇ ਤੇ ਗੱਲਬਾਤ ਕਰਦੇ ਆ ਕੀ ਹੈ ਪੂਰਾ ਮਾਮਲਾ ਤੇ ਕਿਵੇਂ ਇਹ ਸਿਲਸਿਲਾ ਸ਼ੁਰੂ ਹੋਇਆ। ਲਗਭਗ 1 ਜੁਲਾਈ ਤੋਂ ਸਿਲਸਿਲਾ ਸ਼ੁਰੂ ਹੋਇਆ ਹੈ। ਕੀ ਪੂਰਾ ਮਾਮਲਾ ਜਾਣਦੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you sir ਜੀ। ਮੇਰੇ ਨਾਲ ਜੀ ਆਪਣਾ 1 ਜੁਲਾਈ ਦੇ ਸ਼ੁਰੂ ਹੋਈ। ਪਹਿਲਾਂ ਮੇਰੇ ਨਾਲ ਉਹਨਾਂ ਨੇ ਡੀਲ ਕੀਤੀ ਹੈ ਜੀ, ਮੇਰੇ ਤੋਂ ਆਧਾਰ ਕਾਰਡ ਸਿੱਕੇ ਮੰਗੇ, ਸਿੱਕੇ ਮੈਂ ਉਹਨਾਂ ਨੂੰ ਦਿਖਾਏ ਜੀ। ਸਿੱਕੇ ਦਿਖਾਉਣ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਡੀਲ ਕੀਤੀ ਹੈ 2 ਕਰੋੜ 65 ਲੱਖ ਦੀ ਜੀ। ਉਸ ਤੋਂ ਬਾਅਦ ਉਹਨਾਂ ਨੇ ਮੇਰਾ ਆਧਾਰ ਕਾਰਡ ਮੰਗਿਆ ਜੀ ਅਤੇ ਇੱਕ ਉਹ ਮੰਗਿਆ ਜੀ, ਆਪਣਾ ਘਰ ਦਾ ਪਤਾ, ਉਹ ਮੈਂ ਦੇ ਦਿੱਤਾ ਜੀ। ਉਸ ਤੋਂ ਬਾਅਦ ਫਿਰ ਉਹਨੇ ਪਹਿਲਾਂ ਮੰਗੇ ਮੇਰੇ ਤੋਂ 299 ਰੁਪਏ ਜੀ, ਉਹ ਵੀ ਦੇ ਦਿੱਤੇ। ਉਸ ਤੋਂ ਬਾਅਦ ਜੀ ਫਿਰ ਮੰਗਿਆ 4150 ਰੁਪਇਆ, ਉਹ ਮੈਂ ਦੋ ਕਿਸ਼ਤਾਂ 'ਚ ਦਿੱਤਾ ਜੀ। ਪਹਿਲਾਂ 2500 ਦਿੱਤਾ ਜੀ, ਫਿਰ 1850 ਦਿੱਤਾ ਜੀ, ਨਾ 1650 ਜੀ। ਉਸ ਤੋਂ ਬਾਅਦ ਜੀ ਕਹਿੰਦੇ ਇਹ ਪੇਮੈਂਟ ਫਰਾਡ ਹੋ ਗਈ। ਉਸ ਤੋਂ ਬਾਅਦ 4150 ਫਿਰ ਪਾ ਜੀ, 4150 ਫਿਰ ਪਾਤਾ ਜੀ। ਫਿਰ ਕਹਿੰਦਾ ਜੀ ਹੁਣ ਤੇਰਾ GST bill ਕੱਟ ਹੋਣਾ ਜੀ, ਆਪਣੇ GST bill ਵਾਸਤੇ ਪੇ ਕਰ। ਉਹ ਮੈਂ ਪੇ ਕਰਨ ਤੋਂ ਮਨਾ ਕਰ ਦਿੱਤਾ ਜੀ। ਉਸ ਤੋਂ ਬਾਅਦ ਆਇਆ ਜੀ ਰਜੇਸ਼ ਰਾਠੌਰ, ਕੀ ਨਾਮ ਹੈ ਜੀ ਉਸਕਾ, ਉਸਕੀ ਫੋਟੋ ਮੈਂ ਵਿੱਚ ਪਾਉਂਦਾ ਜੀ। ਉਹ ਕਹਿੰਦਾ ਜੀ ਤੇਰੇ ਤੇ RBI ਦਾ ਉਹ ਕੇਸ ਆਇਆ ਜੀ ਵੀ ਤੁਸੀਂ ਪੇਮੈਂਟ ਡੀਲ ਨਹੀਂ ਕਰਦੇ, ਆਪਣੀ ਪੇਮੈਂਟ ਡੀਲ ਕਰੋ ਜੀ, ਉਹਨੂੰ ਪੈਸੇ ਦਿਓ ਜੀ। ਉਸ ਤੇ ਕਹਿਣ ਤੋਂ ਬਾਅਦ ਮੈਂ ਪੇਮੈਂਟ ਡੀਲ ਕਰ ਦਿੱਤੀ ਜੀ। ਉਹਨਾਂ ਫਿਰ ਪੇਮੈਂਟ ਪਾਈ ਜੀ, ਮੈਂ ਪਹਿਲਾਂ ਪਾਈ ਜੀ 5000 ਰੁਪਇਆ। ਉਹ ਕਹਿੰਦੇ ਪਹਿਲਾਂ 5000 ਮੰਗੇ ਸੀ, 5000 ਪਾਉਣ ਤੋਂ ਬਾਅਦ
5000 ਪਾਉਣ ਤੋਂ ਬਾਅਦ?
ਕਹਿੰਦੇ ਜੀ 5000 ਹੋਰ ਪਾਓ। ਜਾਂ 5000 ਪਾ ਦਿਆ, ਕਹਿੰਦੇ ਨਹੀਂ, ਤੁਸੀਂ ਪੇਮੈਂਟ ਗਲਤ ਪਾਈ ਹੈ। 4900।
ਤੁਹਾਡੇ ਨਾਲ ਗੱਲਬਾਤ ਦੌਰਾਨ ਇਹ ਵੀ ਪਤਾ ਚੱਲਿਆ ਕਿ ਕੋਈ ਨਕਲੀ ਪੁਲਿਸ ਵਾਲਾ ਵੀ ਵਿੱਚ ਇਨਵੋਲਵ ਹੈ, ਜਿਹੜਾ ਆਪਣਾ ਨੂੰ ਦਿੱਲੀ ਪੁਲਿਸ ਦਾ ਏਸੀਪੀ ਦੱਸ ਰਿਹਾ, ਉਹਦਾ ਨਾਮ ਰਾਕੇਸ਼ ਅਸਥਾਨਾ ਹੈ, ਉਹ ਵੀ ਜਾਣਨਾ ਚਾਹਾਂਗੇ।
ਉਹ ਵੀ ਉਹਦਾ ਜੀ ਕਹਿੰਦਾ ਜੀ ਮੈਂ ਉਹਦੇ ਕ੍ਰਾਈਮ ਬ੍ਰਾਂਚ ਦਾ ਜੀ ਉਹ ਹੈ ਜੀ ਆਪਣਾ ਕਿਆ ਕਹਿੰਦੇ ਸਾਈਬਰ ਦਾ।
ਰਾਕੇਸ਼ ਅਸਥਾਨਾ ਨਾਮ।
ਹਾਂਜੀ, ਰਕੇਸ਼ ਅਸਥਾਨਾ, ਉਸਦੇ ਕਹਿਣ 'ਤੇ ਪੇਮੈਂਟ ਪਈ ਹੈ ਜੀ ਇਹ ਦੁਬਾਰਾ। ਫਿਰ 4199 ਪਾਈ ਜੀ।
ਕਿੰਨੇ ਪੈਸੇ ਮੰਗ ਰਹੇ ਆ?
ਉਹ ਜੀ ਹੁਣ ਕਹਿੰਦੇ ਜੀ ਮੈਂ ਤੁਹਾਡਾ ਉਹਨੂੰ ਅਰੈਸਟ ਕਰਾਉਣ ਵਾਸਤੇ 6000 ਰੁਪਏ ਦਵਾ ਦਿਓ ਪੁਲਿਸ ਵਾਲੇ ਨੂੰ।
ਅਰੈਸਟ ਕਰਾਉਣ ਵਾਸਤੇ?
ਉਹਨੂੰ ਪੰਕਜ, ਕੁਛ ਨਾਮ ਹੈ ਜੀ ਉਸਕਾ।
ਪੰਕਜ, ਓਕੇ।
ਹਾਂ, ਜੋ ਸਿੱਕੇ ਵਗੈਰਾ। ਕਹਿੰਦਾ ਮੈਂ ਉਹਨੂੰ ਅਰੈਸਟ ਕਰ ਦਿੰਦਾ, ਮੈਨੂੰ 6000 ਰੁਪਏ ਦਵਾ ਦਿਓ।
ਆਪਾਂ ਗੱਲ ਕਰੀਏ ਗੁਰਮੇਲ ਸਿੰਘ ਜੀ, ਸੋਸ਼ਲ ਮੀਡੀਆ ਤੇ ਤੁਹਾਨੂੰ ਕਿਵੇਂ ਲੱਭੀ ਸਾਈਟ ਤੁਸੀਂ ਸਿੱਕਿਆਂ ਵਾਲੀ? ਤੁਸੀਂ ਕਿਵੇਂ ਲੱਭੀ ਫੇਸਬੁੱਕ ਤੇ, ਕਿਵੇਂ ਤੁਹਾਨੂੰ ਇਹਨਾਂ ਨੇ ਸੰਪਰਕ ਕੀਤਾ?
ਇਹ ਜੀ ਉਹ 'ਤੇ ਪਾਏ ਹੋਏ ਜੀ ਆਪਣਾ, ਕਿਆ ਕਹਿੰਦੇ ਆਪਣਾ ਇੰਸਟਾਗ੍ਰਾਮ 'ਤੇ ਹੈ ਜੀ। ਇੰਸਟਾਗ੍ਰਾਮ ਤੋਂ ਦੇਖਿਆ ਸੀ ਜੀ ਮੈਂ ਜੀ। ਇੰਸਟਾਗ੍ਰਾਮ ਇਹਨੇ ਪਹਿਲੇ ਉਹ 'ਤੇ ਆਪਣੀ ਫੇਕ ਆਈਡੀ ਲਾਈ ਵੀ ਹੈ ਔਰ ਰਾਜ ਗਿਆਨੀ ਦੀ ਫੋਟੋ ਲੱਗੀ ਹੋਈ ਹੈ। ਰਾਜ ਗਿਆਨੀ ਦੀ ਫੋਟੋ ਸਮਝ ਕੇ ਜੀ ਮੈਂ ਚੱਕ ਲਿਆ। ਉਸ ਤੋਂ ਬਾਅਦ ਕਹਿੰਦੇ ਜੀ ਅਸੀਂ ਰਾਜ ਗਿਆਨੀ ਦੇ ਬੰਦੇ ਹਾਂ ਜੀ।
ਤੇ ਉਹਨਾਂ ਨੇ ਡੱਬੇ ਵਿੱਚ ਵੀ ਪੇਮੈਂਟ ਭੇਜੀ ਸੀ ਵੀ 2 ਕਰੋੜ 65 ਲੱਖ ਦੀ ਪੇਮੈਂਟ ਤੁਹਾਨੂੰ ਡਿਲੀਵਰੀ ਹੋ ਚੁੱਕੀ।
ਹਾਂ, ਡੱਬੇ 'ਚ ਪੇਮੈਂਟ ਦਿਖਾ ਰਿਹਾ ਜੀ ਮੈਨੂੰ ਉਹ, ਉਹਦਾ ਸਬੂਤ ਮੇਰੇ ਕੋਲ ਪਿਆ ਜੀ। ਉਹ ਕਹਿੰਦੇ ਪੈਸੇ ਪੇਮੈਂਟ ਗਿਣ ਲਓ ਆਪਣੀ, ਤੁਹਾਡੇ ਘਰ ਪਹੁੰਚੇ ਜਾਣਗੇ।
ਲਗਭਗ 27,000 ਦਾ ਨੁਕਸਾਨ ਹੋ ਚੁੱਕਿਆ। ਹੁਣ ਤੁਸੀਂ ਚਾਹੁੰਦੇ ਕੀ ਹੋ?
ਮੈਂ ਆਪਣੀ ਕਾਰਵਾਈ, ਮੇਰੇ ਆਪਣੇ ਪੈਸੇ ਚਾਹੀਦੇ ਜੀ, ਇਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇੱਕ ਇਹਦੇ ਵਿੱਚ ਹੋਰ ਇੱਕ ਗਲਤੀ ਹੈ ਜੀ। ਇੱਕ ਗੱਲ ਇਹ ਕਹਿੰਦੇ ਜੀ, ਜਦੋਂ ਇਹਨੂੰ ਮੈਂ ਦੁਬਾਰਾ ਫੇਰ ਇਹਨੂੰ 2500 ਰੁਪਏ ਪਾਇਆ ਜੀ, ਕਹਿੰਦਾ ਉਹਦਾ ਹੋਟਲ ਦਾ ਬਿੱਲ ਦੇਣਾ ਹੈ ਜੀ, ਉਹ ਵੀ 2500 ਲੈ ਲਿਆ। ਫਿਰ ਜੀ ਇਹ ਉਹ ਤੋਂ ਬਾਅਦ ਆ ਕੇ ਕਹਿੰਦਾ ਜੀ ਮੈਨੂੰ ਅਜੀਜ਼ਗੜ੍ਹ ਆਪਣਾ ਜਿਹੜਾ ਮੋਹਾਲੀ ਦੇ ਵਿੱਚ ਪੈਂਦਾ, ਇੱਥੇ ਆ ਕੇ ਰੋਕ ਲਿਆ। ਇੱਥੇ ਜੀ ਕਹਿੰਦਾ ਕੁਛ ਪੇਮੈਂਟ ਕਰੋ, ਇਹਨੇ ਚਾਹ ਪਾਣੀ ਕਰਨੀ ਆ।
ਰੋਕਿਆ ਤੁਹਾਨੂੰ?
ਇਹ ਜੀ ਆਪਣਾ 4-5 ਦਿਨ ਦੀ ਪਹਿਲੇ ਗੱਲ ਹੈ।
ਕਿਹੜੇ ਸੈਕਟਰ 'ਚ ਪੈਂਦਾ, 91 ਆ?
ਇਹ ਨਹੀਂ, ਇਹ ਆਪਣਾ ਮੋਹਾਲੀ ਬੈਰੀਅਲ ਤੋਂ, ਟੋਲ ਪਲਾਜ਼ੇ ਤੋਂ, ਉਸ ਰੋਡ ਜਿਹੜਾ ਆਪਣਾ।
ਕੀ ਬੰਦੇ ਦਾ ਨਾਮ, ਕਿਸੇ ਨੇ ਰੋਕਿਆ?
ਉਹਦਾ ਨਾਮ ਨਹੀਂ ਦੱਸ ਰਿਹਾ ਜੀ। ਮੈਂ ਉਹਨੂੰ ਕਿਹਾ ਜੀ ਤੁਸੀਂ ਮੈਨੂੰ ਆਪਣੀ ਲੋਕੇਸ਼ਨ ਪਾਓ ਵੀ ਜਿੱਥੇ ਤੁਸੀਂ ਖੜ੍ਹੇ ਆ, ਮੈਂ ਤੁਹਾਡੇ ਕੋਲ ਆਉਂਦਾ, ਮੇਰਾ ਬੰਦਾ ਹੈਗਾ ਜੀ, ਮੈਂ ਉਹਦੇ ਨਾਲ ਕੋਈ ਥੋੜ ਪਾ ਦਿੱਤਾ। ਕਹਿੰਦੇ ਵੀ ਜੇ ਤੂੰ ਆ ਗਿਆ।
ਬੰਦਾ ਕੰਮ ਕੀ ਕਰਦਾ ਸੀ?
ਜਿਹੜੇ ਕਹਿਣੋ ਜੀ?
ਜਿਹੜਾ ਤੁਹਾਨੂੰ ਰੋਕਿਆ ਉਹਨਾਂ ਅਜੀਤ ਨਗਰ, ਕੀ
ਨਹੀਂ, ਮੈਨੂੰ ਰੋਕਿਆ ਨਹੀਂ ਜੀ, ਉਹ ਪੁਲਿਸ ਆਪੇ ਹੀ ਕਹਿੰਦੇ ਜੀ ਵਿੱਚੋਂ, ਮੈਂ ਨਹੀਂ ਸੀ ਕੋਲ ਹੈਗਾ।
ਪੁਲਿਸ ਵਾਲਾ ਸੀ ਉਹ?
ਉਹ ਜਿਹੜਾ ਬੰਦਾ ਇੱਕ ਪੇਮੈਂਟ ਲੈ ਕੇ ਆ ਰਿਹਾ ਸੀ, ਕਹਿੰਦਾ ਮੈਂ ਪੇਮੈਂਟ ਲੈ ਕੇ ਆ ਰਿਹਾ, ਉਹੀ ਮੈਨੂੰ ਦੱਸ ਰਿਹਾ ਹੈ। ਉਹਨੂੰ ਮੈਂ ਕਹਿ ਰਿਹਾ ਵੀ ਤੁਸੀਂ ਮੈਨੂੰ ਲੋਕੇਸ਼ਨ ਪਾਓ ਆਪਣੀ, ਲੋਕੇਸ਼ਨ ਨਹੀਂ ਆਪਣੀ ਦੇ ਰਿਹਾ। ਮੈਂ ਤੁਹਾਡੇ ਕੋਲ ਆਉਂਦਾ।
ਲਗਾਤਾਰ ਤੁਸੀਂ ਉਹਨਾਂ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਹਾਡਾ ਫੋਨ ਚੁੱਕ ਨਹੀਂ ਰਹੇ, ਫੋਨ ਵੀ ਬੰਦ ਕੀਤੇ ਉਹਨਾਂ ਨੇ।
ਹਾਂ, ਫੋਨ ਉਸ ਟਾਈਮ ਤਾਂ ਫੋਨ ਖੁੱਲ੍ਹੇ ਸੀ, ਉਹ ਆਪਣਾ ਲੋਕੇਸ਼ਨ ਦੱਸ ਦੇਗਾ, ਕਹਿੰਦੇ ਪੈਸੇ ਪਾ ਦਿਓ, ਬਸ ਪੈਸੇ ਪਾ ਦਿਓ। ਲੋਕੇਸ਼ਨ ਨਹੀਂ ਦੇ ਰਹੇ ਸੀ। ਮੈਂ ਪੈਸੇ ਐ ਨਹੀਂ ਮੈਂ ਪਾਉਂਦਾ, ਮੈਨੂੰ ਪਹਿਲਾਂ ਆਪਣਾ ਸਬੂਤ ਦਿਓ ਜੀ। ਸਬੂਤ ਉਹਨਾਂ ਨੇ ਦਿੱਤਾ ਨਹੀਂ।
ਸ਼ਿਕਾਇਤ ਦਰਜ ਕਰਾਈ ਹੈ ਮੋਹਾਲੀ 'ਚ?
ਅਜੇ ਮੈਂ ਸ਼ਿਕਾਇਤ ਨਹੀਂ ਕੀਤੀ, ਅਜੇ ਮੈਂ ਸਿਰਫ ਉਹਨਾਂ ਨਾਲ ਸੰਪਰਕ ਕਰ ਰਿਹਾ ਜੀ ਰਜੇਸ਼ ਟੌਰੀ ਨਾਲ। ਉਹ ਮੈਨੂੰ ਬਾਰ-ਬਾਰ ਭਰੋਸਾ ਦੇ ਰਿਹਾ ਵੀ ਮੈਂ ਜੀ ਇੱਕ ਸਾਈਬਰ ਕ੍ਰਾਈਮ 'ਚ ਕੇਸ ਕਰਕੇ, ਰਿਪੋਰਟ ਦਰਜ ਕਰਕੇ ਵੀ ਇਹਨਾਂ ਨੂੰ ਚੁੱਕੂੰਗਾ। ਹਾਲ ਤੱਕ ਹੁਣ ਅੱਜ ਮੇਰਾ ਪਹਿਲਾਂ ਸੰਪਰਕ ਹੋਇਆ ਤਾਂ ਇਸ ਟਾਈਮ ਸੰਪਰਕ ਨਹੀਂ ਹੋ ਰਿਹਾ।
ਤਾਂ ਤੁਸੀਂ ਦੇਖਿਆ ਸੀ ਕਿ ਗੁਰਮੇਲ ਸਿੰਘ ਜੀ ਜਿਨ੍ਹਾਂ ਨੇ ਗੱਲਬਾਤ ਕੀਤੀ ਕਿ ਜਿਹੜੇ ਬੰਦਿਆਂ ਨੇ ਫਰਾਡ ਕੀਤਾ ਹੈ, ਲਗਭਗ 27,000 ਦਾ ਇਹਨਾਂ ਦੇ ਪੈਸੇ ਲੈ ਚੁੱਕੇ ਨੇ ਤੇ ਕਹਿੰਦੇ ਨੇ 2 ਕਰੋੜ 65 ਲੱਖ ਤੁਹਾਨੂੰ ਉਹਦੇ ਬਦਲੇ ਮਿਲੂਗਾ, ਤਾਂ ਤੁਸੀਂ ਸਿੱਕੇ ਦੋਗੇ, ਸਿੱਕੇ ਦੇ ਬਦਲੇ ਤੁਹਾਨੂੰ ਉਹਦੀ ਡਬਲ ਟ੍ਰਿਪਲ ਰਕਮ ਦੇਵਾਂਗੇ। ਤੇ ਜਿਹੜਾ ਵਿੱਚ ਨਕਲੀ ਪੁਲਿਸ ਵਾਲਾ ਬਣਿਆ ਰਕੇਸ਼ ਅਸਥਾਨਾ, ਆਪਣਾ ਨੂੰ ਦੱਸਿਆ ਕਿ ਮੈਂ ACP ਹਾਂ ਦਿੱਲੀ ਪੁਲਿਸ 'ਚ, ਉਹ ਬੰਦਾ ਵੀ ਕਹਿ ਰਿਹਾ ਮੈਨੂੰ 6000 ਮੰਗ ਰਿਹਾ। ਤੇ ਦੂਸਰਾ ਜਿਹੜਾ ਦਲੀਪ ਕੁਮਾਰ ਪਟੇਲ ਹੈ, ਉਹ ਆਪਣੇ ਆਪ ਨੂੰ ਕਲਕੱਤੇ ਦਾ ਦੱਸ ਰਿਹਾ, ਬੰਬੇ ਦਾ ਦੱਸ ਰਿਹਾ, ਪਰ ਉਹਨੇ ਵੀ ਆਪਣੇ, ਸਭ ਨੇ ਆਪਣੇ ਆਪਣੇ ਫੋਨ ਬੰਦ ਕੀਤੇ ਨੇ। ਸੰਪਰਕ ਲਗਾਤਾਰ ਹੋ ਰਿਹਾ ਪਰ ਸੰਪਰਕ ਹੋ ਨਹੀਂ ਪਾ ਰਿਹਾ। ਉਹਨਾਂ ਆਪਣੇ ਫੋਨ ਵੀ ਬੰਦ ਕੀਤੇ ਨੇ, ਇਹਨਾਂ ਕੋਲ ਸਾਰੇ ਸਬੂਤ ਵੀ ਪਏ ਨੇ WhatsApp ਤੇ। ਤੇ ਤੁਸੀਂ ਵੀ ਸਤਰਕ ਹੋ ਜਾਓ ਜਿਹੜੇ ਲੋਕ ਸੋਸ਼ਲ ਮੀਡੀਆ ਚਲਾਉਂਦੇ ਨੇ, ਫੇਸਬੁੱਕ ਹੈ ਭਾਵੇਂ ਇੰਸਟਾਗ੍ਰਾਮ ਹੈ। ਜੇਕਰ ਕੋਈ ਇੱਦਾਂ ਤੁਹਾਨੂੰ ਪੋਸਟ ਆਉਂਦੀ ਹੈ ਕਿ ਤੁਹਾਨੂੰ ਸਿੱਕੇ ਦੇਵਾਂਗੇ, ਸਿੱਕੇ ਤੁਸੀਂ ਲੈ ਕੇ ਆਓ, ਤੁਹਾਨੂੰ ਉਹਦੀ ਡਬਲ ਟ੍ਰਿਪਲ ਰਕਮ ਦੇਵਾਂਗੇ ਕਰੋੜਾਂ ਵਿੱਚ, ਤਾਂ ਇਹੋ ਜਿਹੇ ਤੁਸੀਂ ਸਕੈਮ ਤੋਂ ਆਪਣੇ ਆਪ ਨੂੰ ਬਚਾਓ। ਤੇ ਜਿਹੜਾ ਇੱਕ ਤੁਹਾਨੂੰ ਉਦਾਹਰਨ ਅਸੀਂ ਦੇ ਰਹੇ ਹਾਂ ਕਿ ਇਹ 56 ਸਾਲ ਦੇ ਗੁਰਮੇਲ ਸਿੰਘ ਜੀ, ਇਹਨਾਂ ਨਾਲ ਉਹ ਫਰਾਡ ਹੋ ਚੁੱਕੇ, ਇਹਨਾਂ ਦੇ 27,000 ਰੁਪਏ ਲੈ ਚੁੱਕੇ ਨੇ ਉਹ, ਤੇ ਹੁਣ ਉਹਦੇ ਬਦਲੇ 2 ਕਰੋੜ 65 ਲੱਖ ਦੇਣ ਦੀ ਗੱਲ ਕਰ ਰਹੇ, ਪਰ ਉਹ ਹਾਲੇ ਤੱਕ ਪੈਸੇ ਪਹੁੰਚੇ ਨਹੀਂ ਹੈ। ਸਭ ਆਪਣੇ ਫੋਨ ਬੰਦ ਕਰ ਦਿੱਤਾ। ਤੁਸੀਂ ਵੀ ਇਹੋ ਜਿਹੀ ਘਟਨਾ ਹੋਣ ਤੋਂ ਬਚੋ ਤੇ ਆਪਣੇ ਆਪ ਨੂੰ ਬਚਾਓ। ਤੇ ਜੇਕਰ ਤੁਹਾਨੂੰ ਇਹੋ ਜਿਹੀ ਕੋਈ ਘਟਨਾ ਲੱਗਦੀ ਤਾਂ ਆਪਣੇ ਨੇੜਲੇ ਪੁਲਿਸ ਸਟੇਸ਼ਨ ਨੂੰ ਸੰਪਰਕ ਕਰੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।